ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਰਸੀਐਸ ਪੰਜਾਬ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਰਸੀਐਸ ਪੰਜਾਬ
ਰੱਦ ਕਰੋ, ਰੱਦ ਕਰੋ।
ਕਾਲੇ ਕਾਨੂੰਨ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਕਾਲੇ ਕਾਨੂੰਨ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਲੇ ਕਾਨੂੰਨ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਕਾਲੇ ਕਾਨੂੰਨ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਸੀਟੀਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਸੀਟੀਸੀ ਰੱਦ ਕਰੋ।
ਰੱਦ ਕਰੋ।
ਹਾਂ ਜੀ, ਬਲਕਰਨਵੀਰ ਸਿੰਘ, ਜਨਰਲ ਸਕੱਤਰ, ਮਿਲਕਫੈਡ ਤੇ ਮਿਲਕ ਪਲਾਂਟ ਵਰਕਰ ਯੂਨੀਅਨ ਪੰਜਾਬ। ਇਹ ਜਿਹੜਾ ਸਾਡਾ ਧਰਨਾ ਚੱਲ ਰਿਹਾ ਜੀ, ਅੱਜ 54ਵਾਂ ਦਿਨ ਆ ਸਾਡਾ। ਸਾਡੀ ਜਿਹੜੀ ਫਾਈਲ ਹੈ ਸਰਵਿਸ ਰੂਲਾਂ ਦੀ, ਆਰਸੀਐਸ ਪੰਜਾਬ ਤੋਂ ਪਾਸ ਹੋਣ ਲਈ ਗਈ ਹੋਈ ਹੈ, ਜਿਹੜੀ ਕਿ ਪਿਛਲੇ 1 ਸਾਲ ਤੋਂ ਆਰਸੀਐਸ ਵੱਲੋਂ ਟਾਲ ਮਟੋਲ ਕੀਤੀ ਜਾ ਰਹੀ ਹੈ। ਉਹਦੇ ਰੋਸ ਵਜੋਂ ਇਹ ਸਾਡਾ ਧਰਨਾ ਅੱਜ 53ਵੇਂ ਦਿਨ ਤੱਕ ਪਹੁੰਚ ਗਿਆ, ਪਰ ਸਰਕਾਰਾਂ ਵੱਲੋਂ ਕੋਈ ਵੀ ਹਲਚਲ ਨਹੀਂ ਕੀਤੀ ਗਈ।
ਪੱਕੇ ਮੁਲਾਜ਼ਮ?
ਇਹ ਸਾਰੇ ਹੀ ਜੀ ਜਿੰਨੇ ਵੀ ਬੈਠੇ ਆ, ਪੇਪਰ ਦੇ ਕੇ ਮੈਰਿਟ ਬੇਸ ਤੇ ਸਾਰੇ ਭਰਤੀ ਹੋਏ ਨੇ, ਸਾਰੇ ਰੈਗੂਲਰ ਮੁਲਾਜ਼ਮ ਨੇ। ਤੇ ਇਹ ਮੁਲਾਜ਼ਮ ਉਹ ਨੇ ਜਿਨ੍ਹਾਂ ਨੂੰ ਇਸ਼ਤਿਹਾਰਾਂ ਦੇ ਵਿੱਚ ਪੇ ਸਕੇਲ ਦਿਖਾਏ ਗਏ ਸੀ ਤੇ ਜਦੋਂ ਭਰਤੀ ਕੀਤੀ ਗਈ ਤੇ ਧੋਖੇ ਦੇ ਨਾਲ ਨਵੇਂ ਰੂਲਾਂ ਦੇ ਵਿੱਚ ਭਰਤੀ ਕਰ ਲਿਆ ਗਿਆ। ਇਹ ਸਾਰੇ ਜਿੰਨੇ ਵੀ ਮੁਲਾਜ਼ਮ ਬੈਠੇ ਆ, ਹੁਣ ਸਰਕਾਰ ਤੋਂ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਪਿਛਲੇ 53 ਦਿਨਾਂ ਤੋਂ ਇੱਥੇ ਬੈਠੇ ਨੇ। ਹੁਣ ਸਾਨੂੰ ਉਮੀਦ ਆ ਵੀ ਸਰਕਾਰ ਜਾਗੂਗੀ ਤੇ ਇਹਨਾਂ ਮੁਲਾਜ਼ਮਾਂ ਦੀ ਵੀ ਸੁਣੂਗੀ।
ਆਪ ਦੀ ਸਰਕਾਰ ਹੈ, ਚੇਅਰਮੈਨ ਸਾਹਿਬ ਆਪ ਦੇ ਕੀ ਕਹਿੰਦੇ ਆ?
ਚੇਅਰਮੈਨ ਸਾਹਿਬ ਵੱਲੋਂ ਏਜੰਡਾ ਪਾਸ ਕੀਤਾ ਗਿਆ। ਉਹਨਾਂ ਨੇ ਪਿਛਲੇ ਸਾਲ ਵੀ ਏਜੰਡਾ ਪਾਸ ਕੀਤਾ ਗਿਆ ਸੀ। ਇੱਕ ਸਾਲ ਘੋਖ ਪੜਤਾਲ ਕੀਤੀ ਗਈ। ਕਮੇਟੀ ਨੇ ਇਹ ਫੈਸਲਾ ਕੀਤਾ ਵੀ ਇਹ ਜਿਹੜੇ ਰੂਲ ਨੇ ਬਣਾਏ ਗਏ ਸੀ ਮਹਿਕਮੇ ਵੱਲੋਂ, ਇਹਦੇ ਵਿੱਚੋਂ 800 ਮੁਲਾਜ਼ਮ ਭਰਤੀ ਕੀਤਾ ਗਿਆ, 600 ਮੁਲਾਜ਼ਮ ਛੱਡ ਗਿਆ, ਜਿਹਦੇ ਕਰਕੇ ਮਹਿਕਮੇ ਨੂੰ ਵਿੱਤੀ ਨੁਕਸਾਨ ਵੀ ਹੋਇਆ ਤੇ ਮੁਲਾਜ਼ਮਾਂ ਦੀ ਘਾਟ ਵੀ ਹੋਈ। ਤੇ ਇਹ ਸਮਝਦੇ ਹੋਏ ਕਮੇਟੀ ਨੇ ਫੈਸਲਾ ਲਿਆ ਸੀ ਵੀ ਪੁਰਾਣੇ ਰੂਲ ਹੀ ਬਹਾਲ ਕਰ ਦਿੱਤੇ ਜਾਣਗੇ, ਪਰ ਉਹ ਏਜੰਡਾ 16/2/2024 ਨੂੰ ਪਾਸ ਹੋਇਆ ਸੀ ਜਿਹੜਾ, ਉਹ ਆਰਸੀਐਸ ਪੰਜਾਬ ਵੱਲੋਂ ਸਾਲ ਲਟਕਾਇਆ ਗਿਆ, ਉਹਦੇ ਤੇ ਟਾਲ ਮਟੋਲ ਕੀਤੀ ਗਈ। ਤੇ ਹੁਣ ਜਿਸ ਕਰਕੇ ਦੁਬਾਰਾ ਇਸ ਸਾਲ 24/2/2025 ਨੂੰ ਏਜੰਡਾ ਦੁਬਾਰਾ ਸਾਲ ਬਾਅਦ ਪਾਸ ਕਰਨਾ ਪਿਆ। ਉਹ ਏਜੰਡਾ ਕੱਲ੍ਹ ਆਰਸੀਐਸ ਪੰਜਾਬ ਕੋਲ ਗਿਆ ਹੈ। ਹੁਣ ਸਾਨੂੰ ਇਹੀ ਕਿਹਾ ਗਿਆ ਸੀ ਐਫਸੀ ਸਾਹਿਬ ਵੱਲੋਂ ਵੀ, ਵੀ 2 ਦਿਨਾਂ ਦੇ ਵਿੱਚ ਵਿੱਚ ਉਹ ਏਜੰਡਾ ਪਾਸ ਹੋ ਜਾਊਗਾ। ਹੁਣ ਅਸੀਂ ਦੇਖਦੇ ਹਾਂ ਵੀ ਅਗਲੇ ਸੋਮਵਾਰ ਆਹ ਤੇ ਮੰਗਲਵਾਰ ਤੱਕ ਏਜੰਡਾ ਆਰਸੀਐਸ ਵੱਲੋਂ ਪਾਸ ਕਰਕੇ ਜੇ ਨਾ ਭੇਜਿਆ ਗਿਆ ਤਾਂ ਅਗਲੀ ਸਖਤ ਐਕਸ਼ਨ ਲਿਆ ਜਾਊਗਾ, ਕਾਰਵਾਈ ਕੀਤੀ ਜਾਊਗੀ।
ਕਿੰਨੇ ਮੁਲਾਜ਼ਮ ਟੋਟਲ ਹੈਗੇ?
ਮੁਲਾਜ਼ਮ ਜੀ ਇਹਨਾਂ ਰੂਲਾਂ ਦੇ ਤਹਿਤ ਹੈਗਾ ਤਕਰੀਬਨ 250 ਮੁਲਾਜ਼ਮ ਆ, ਉਹ ਜਿਹੜਾ ਕੰਮ ਕਰ ਰਿਹਾ ਇਹਨਾਂ ਰੂਲਾਂ ਦਾ, ਕਿਉਂਕਿ 600 ਮੁਲਾਜ਼ਮ ਤਾਂ ਛੱਡ ਕੇ ਚਲੇ ਗਏ 800 ਦੇ ਵਿੱਚੋਂ।
ਦੁਬਾਰਾ ਭਰਤੀ ਵੀ ਨਹੀਂ ਹੋਈ?
ਦੁਬਾਰਾ ਕੋਈ ਭਰਤੀ ਨਹੀਂ ਕੀਤੀ ਗਈ। ਜਿਹੜਾ ਬੋਝ ਆ ਮਹਿਕਮੇ ਦਾ, ਉਹ ਇਹਨਾਂ ਮੁਲਾਜ਼ਮਾਂ ਦੇ ਉੱਤੇ, ਰੈਗੂਲਰ ਮੁਲਾਜ਼ਮਾਂ ਦੇ ਉੱਤੇ ਹੀ ਚੱਲ ਰਿਹਾ। ਉਹ ਇਹਨਾਂ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਮਹਿਕਮੇ ਨੂੰ ਅੱਗੇ ਵਧਾਇਆ ਜਾਵੇ, ਪਰ ਮੁਲਾਜ਼ਮਾਂ ਦੀ ਘਾਟ ਹੋਣ ਕਾਰਨ ਇਹ ਮਜਬੂਰੀ ਹੈ।
ਕੰਮ ਕੀ ਕਰਦੇ ਨੇ ਲਾਸਟ?
ਕੰਮ ਸਰ ਸਾਰੇ ਜਿਵੇਂ ਅਲੱਗ-ਅਲੱਗ ਸੈਕਸ਼ਨਾਂ ਦੇ ਵਿੱਚ ਰੈਗੂਲਰ ਮੁਲਾਜ਼ਮ ਲੱਗੇ ਆ, ਅਲੱਗ-ਅਲੱਗ ਪੋਸਟਾਂ ਤੇ, ਸਾਰੇ ਪੰਜਾਬ ਤੋਂ ਬੈਠੇ।
ਦਫ਼ਤਰੀ ਕੰਮ ਹੈ ਜਾਂ ਪਲਾਂਟ?
ਦਫ਼ਤਰੀ ਵੀ ਕੰਮ ਹੈ, ਫੀਲਡ ਸਟਾਫ ਵੀ ਹੈ, ਸਾਰੇ ਪੰਜਾਬ ਤੋਂ ਇੱਥੇ ਬੈਠਾ ਹੈ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ ਤੇ ਅਸੀਂ ਕੀ ਕਹਿੰਦੇ ਆ, ਪਿਛਲੇ 55 ਦਿਨ ਤੋਂ ਧਰਨੇ ਤੇ ਬੈਠੇ ਆ।
ਪ੍ਰਧਾਨ?
ਇਹ ਤੇ ਮੈਂ ਖੰਨੇ ਤੋਂ ਪ੍ਰਧਾਨ ਆ ਤੇ ਬਾਕੀ ਦੇ ਪ੍ਰਧਾਨ ਸਾਹਿਬ ਸਾਡੇ ਮੇਨ ਹਲੇ ਹੈ ਨਹੀਂ, ਉਹ ਅੰਦਰ ਗਏ ਹੋਏ ਨੇ ਮੀਟਿੰਗ ਕਰਨ।
ਯੂਨੀਅਨ?
ਠੀਕ ਹੈ ਜੀ, ਤੇ ਗੱਲ ਇੱਦਾਂ ਹੈ ਕਿ ਅਸੀਂ ਕੀ ਕਹਿੰਦੇ ਆ, ਮਿਲਕਫੈਡ ਦੇ ਰੈਗੂਲਰ EMPLOYEE ਆ, ਅਸੀਂ ਪ੍ਰੋਪਰ ਚੈਨਲ ਨਾਲ ਆਏ ਹੋਏ ਆ। 2018 ਦੇ ਵਿੱਚ ਇਹਨਾਂ ਨੇ ਕਿਆ ਕੀਤਾ ਸੀ ਕਿ ਨਵਾਂ ਰੂਲ ਲਿਆਂਦਾ ਸੀ ESR 2018। ਉਹਦੇ ਵਿੱਚ ਜਿਹੜੇ ਆਪਣੇ ਕੋਲ ਨਾਨ ਕਾਮਨ ਕੈਡਰ EMPLOYEE ਸੀ, ਉਹਨਾਂ ਦੀ ਸੈਲਰੀ ਇਹਨਾਂ ਨੇ 50% ਕਰਤੀ ਸੀ। ਅਸੀਂ ਪ੍ਰੋਪਰ ਚੈਨਲ ਨਾਲ ਆਏ ਸੀ, ਅਸੀਂ ਪ੍ਰੋਪਰ ਅਖਬਾਰ 'ਚ ਨੋਟੀਫਿਕੇਸ਼ਨ ਨਾਲ ਆਏ ਸੀ, ਸਾਨੂੰ ਪੇ ਸਕੇਲ ਦਿੱਤੇ ਗਏ ਸੀ। ਸਾਨੂੰ ਪੇ ਸਕੇਲ ਤੋਂ ਡੀਲਿੰਕ ਕਰਕੇ ਇਹਨਾਂ ਨੇ ਸਾਨੂੰ ਉੱਕੀ ਪੁੱਕੀ ਸੈਲਰੀ ਦਿੱਤੀ, ਉਹ ਵੀ 50% ਘੱਟ ਦਿੱਤੀ।
ਕੰਸੋਲੀਡੇਟਡ।
ਕੰਸੋਲੀਡੇਟਡ। ਦੇਖੋ ਨਾ, ਜੇ ਸੈਲਰੀ ਮੇਰੀ ਮਤਲਬ 50,000 ਬਣਦੀ ਹੈ, ਤੁਸੀਂ ਮੈਨੂੰ 50 ਦੇ ਦੋਗੇ ਤਾਂ ਕੋਈ ਚੱਕਰ ਦੀ ਗੱਲ ਨਹੀਂ। ਇਹਨਾਂ ਨੇ ਸਾਨੂੰ 20,000 ਤੇ ਰੱਖਿਆ। ਅਸੀਂ ਕਿਹਾ ਸਾਡੀ ਅਖਬਾਰ 'ਚ ਨੋਟੀਫਿਕੇਸ਼ਨ 50,000 ਦੀ ਗੱਲ ਹੋਈ, ਤੁਸੀਂ ਸਾਨੂੰ 20,000 ਕਿਉਂ ਦੇ ਰਹੇ ਹੋ? ਇੱਥੇ ਕਹਿੰਦੇ ਜੀ ਐਵੇਂ ਹੋਊਗਾ, ਅਸੀਂ ਤੁਹਾਨੂੰ ਡੀਲਿੰਕ ਕਰਤਾ। ਸਾਨੂੰ ਪੁੱਛ ਕੇ ਡੀਲਿੰਕ ਕੀਤਾ? ਨਹੀਂ ਕੀਤਾ। ਉਹਨਾਂ ਨਾਲ ਹੋਇਆ ਕਿ ਇਹ ਅਸੀਂ 700-800 ਬੰਦਾ ਸਾਡਾ ਛੱਡ ਕੇ ਚਲੇ ਗਿਆ। ਅਸੀਂ ਇਹ ਲੜਾਈ ਪਿਛਲੇ 6-7 ਸਾਲ ਤੋਂ ਲੜਦੇ ਪਏ ਹਾਂ। ਪਿਛਲੇ ਸਾਲ ਅਸੀਂ ਧਰਨਾ ਲਾਇਆ ਸੀ, ਅਸੀਂ ਸਮੇਂ-ਸਮੇਂ ਤੇ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀਆਂ, ਆਪਣੇ ਕੋਲ ਗੱਲਬਾਤ।
ਪ੍ਰੋਬੇਸ਼ਨ ਦਾ ਰੌਲਾ ਤਾਂ ਨਹੀਂ ਕੋਈ?
ਨਹੀਂ, ਐਸਾ ਕੁਝ ਰੌਲਾ ਨਹੀਂ ਹੈਗਾ।
ਅੱਗੋਂ ਕੀ ਤੁਹਾਡਾ ਸਮਝੌਤਾ ਕੋਈ ਹੋਇਆ ਫਰਵਰੀ 'ਚ?
ਤੇ ਗੱਲ ਇਸ ਤਰ੍ਹਾਂ ਹੈਗਾ ਕਿ ਸਾਡਾ ਪਹਿਲਾ ਧਰਨਾ ਲੱਗਾ ਸੀ ਅਗਸਤ ਦੇ ਵਿੱਚ। ਅਗਸਤ ਤੇ ਆਪਣੇ ਕੋਲ ਵੀਕੇ ਸਿੰਘ ਜੀ ਆਏ, ਉਹਨਾਂ ਨੇ ਕਿਹਾ ਵੀ ਤੁਹਾਡਾ ਅਸੀਂ ਮਸਲਾ ਹੱਲ ਕਰਾਂਗੇ, ਤੁਹਾਡੇ ਨਾਲ ਧੱਕਾ ਹੋਇਆ ਹੋਇਆ, ਅਸੀਂ ਮੰਨਦੇ ਆ।
ਸੈਕਟਰੀ ਨੇ?
ਆਪਣੇ FC financial commissioner ਆਪਣੇ ਜੋ ਸੀ ਕੋਆਪਰੇਟਿਵ, ਤੇ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਤੁਸੀਂ ਤਾਂ ਧਰਨਾ ਚੱਕ ਲਓ ਆਪਣਾ, ਅਸੀਂ ਤੁਹਾਡਾ ਹੱਲ ਥੋੜਾ ਹਫਤੇ 'ਚ ਹੱਲ ਕਰ ਦਾਂਗੇ। ਅਗਸਤ ਤੋਂ ਬਾਅਦ ਹੁਣ ਆਹ ਨੌਬਤ ਆ ਚੁੱਕੀ ਹੈ ਕਿ ਸਾਨੂੰ ਕੀ ਕਹਿੰਦੇ ਉਰੇ ਬੈਠੇ ਨੂੰ ਅੱਜ 2 ਮਹੀਨੇ ਹੋ ਚੱਲੇ ਨੇ।
1 ਮਾਰਚ।
ਤੇ ਤਾਂ ਅਸੀਂ ਵੀ ਅਸੀਂ ਆਪਣੇ ਹੱਕ ਲੈਣ ਲਈ ਉਰੇ ਬੈਠੇ ਹਾਂ, ਆਪਣੀਆਂ ਸੈਲਰੀਆਂ ਵਧਵਾਉਣ ਦੇ ਲਈ, ਇਹ ਅਦਾਰੇ ਨੂੰ ਬਚਾਉਣ ਲਈ ਉਰੇ ਬੈਠੇ ਹਾਂ।
ਫਰਵਰੀ 'ਚ ਕੋਈ ਗੱਲਬਾਤ ਵੀ ਹੋਈ ਹੈ?
ਸਾਡੀ ਜਿਹੜੀ ਗੱਲਬਾਤ, ਅਸੀਂ ਆਏ ਸੀਗੇ 7 ਜਨਵਰੀ 2025 ਨੂੰ ਉਰੇ, ਜਦੋਂ ਅਸੀਂ ਆਏ ਸੀਗੇ, ਧਰਨਾ ਸਟਾਰਟ ਕੀਤਾ ਸੀ ਹੈੱਡ ਆਫਿਸ 34 ਸੈਕਟਰ ਦੇ ਵਿੱਚ, 3 ਦਿਨ ਅਸੀਂ ਉੱਥੇ ਲਾਏ।
ਮੋਹਾਲੀ।
ਉਸ ਤੋਂ ਬਾਅਦ ਧਰਨਾ ਆਪਣਾ ਅਸੀਂ ਮੋਹਾਲੀ ਪਲਾਂਟ 'ਚ ਸ਼ਿਫਟ ਕਰਤਾ। ਉਹ ਕਹਿ ਰਹੇ ਸਾਡੀ ਪੰਜਾਬ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ, ਰੂਲਾਂ 'ਚ ਇਹ ਪ੍ਰੋਬਲਮ ਹੈ, ਉਹ ਪ੍ਰੋਬਲਮ ਹੈ। ਕਰਦੇ ਕਰਦੇ ਇਹਨਾਂ ਨੇ ਸਾਨੂੰ 2 ਮਹੀਨੇ ਲਵਾ ਦਿੱਤੇ। ਅੱਜ ਹੁਣ ਸਾਡੀ ਗੱਲ ਚੱਲ ਰਹੀ ਹੈ, ਸਾਡੇ ਦੁਬਾਰਾ ਰੂਲ ਬਣ ਕੇ ਦੁਬਾਰਾ ਫਾਈਲ ਹੁਣ RCS ਕੋਲ ਗਈ ਹੈ ਤੇ ਅਸੀਂ ਹੁਣ ਉਹਦੇ ਅਪਰੂਵਲ ਦੀ ਵੇਟ ਕਰਦੇ ਪਏ ਹੈਗੇ ਹਾਂ ਵੀ ਅਪਰੂਵਲ ਸਾਡੇ ਕੋਲ ਆਵੇ, ਅਸੀਂ ਆਪਣੇ ਹੱਕ ਲੈ ਕੇ ਜਾਈਏ, ਸਾਡੀ ਸੈਲਰੀਆਂ ਪੂਰੀਆਂ ਕੀਤੀਆਂ ਜਾਣ, ਜੋ ਸਾਡੇ ਨਾਲ ਧੱਕਾ ਹੋਇਆ ਉਹ ਸਾਨੂੰ ਸਾਡਾ ਵਾਪਸ ਕੀਤਾ ਜਾਵੇ। ਤੇ ਕੀ ਕਹਿੰਦੇ ਜੋ ਡੀਲਿੰਕ ਕੀਤਾ ਸੀ ਸਾਡੇ ਪੇ ਸਕੇਲਾਂ ਨੂੰ ਜਾਂ ਮਿਲਕਫੈਡ ਨੂੰ, ਜੋ ਇਹ ਕਰ ਰਹੇ ਨੇ ਬੇਸਿਕਲੀ ਪ੍ਰਾਈਵੇਟਾਈਜ਼ ਕਰ ਰਹੇ ਨੇ, ਸਾਡੇ ਅਦਾਰੇ ਦਾ ਇਹ ਨਿੱਜੀਕਰਨ ਕਰ ਰਹੇ ਆ। ਇਹ ਕੋਆਪਰੇਟਿਵ ਅਦਾਰਾ ਹੈ, ਇਹ ਸਰਕਾਰ ਦੇ ਅੰਡਰ ਹੀ ਰਹਿਣਾ ਚਾਹੀਦਾ ਹੈ। ਇਸ ਕਰਕੇ ਅਸੀਂ ਰੂਲ ਜਿਹੜੇ ਪੁਰਾਣੇ ਰੂਲ ਨੇ ਉਹਦੀ ਬਹਾਲੀ ਦੇ ਲਈ ਅਸੀਂ ਇਹ ਸਟਰਗਲ ਕਰ ਰਹੇ ਹਾਂ।